ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਬਲੌਗ ਲੈ ਕੇ ਆਪਾਂ ਹਾਜ਼ਰ ਹੋ ਗਏ ਹਾਂ ਜੀ। ਅੱਜ ਦਾ ਇਹ ਬਲੌਗ ਤੁਹਾਨੂੰ ਮਾਰਨਿੰਗ ਦੀ ਰੂਟੀਨ, ਠੀਕ ਹੈ ਜੀ। ਸਵੇਰ ਦਾ ਜਿਹੜੇ ਹੈਗੇ ਪੌਣੇ ਛੇ ਵਜੇ ਦਾ ਟਾਈਮ ਆ ਤੇ ਕਿਚਨ 'ਚ ਮੇਰੀ ਚਾਹ ਧਰੀ ਹੋਈ ਹੈ ਜੀ ਤੇ ਇੱਧਰ ਮੈਂ ਮਸ਼ੀਨ ਲਾ ਲਈ ਆ। ਸਰਦਾਰ ਜੀ ਚਲੇ ਗਏ ਨੇ ਜੀ ਆਪਣਾ ਵਾਕਿੰਗ ਕਰਨ ਤੇ ਆਪਾਂ ਜਿਹੜੇ ਹੈਗੇ ਸੀਗੇ ਕੱਪੜੇ ਹੋਏ ਪਏ ਸੀ ਦੋ ਦਿਨਾਂ ਦੇ, ਹਨਾ, ਤੇ ਆਪਾਂ ਕੱਪੜੇ ਧੋਣ ਲੱਗ ਗਏ ਜੀ। ਮੈਂ ਪਹਿਲਾਂ ਲਾਈਟ ਲਾਈਟ ਕਲਰ ਦੇ ਕੱਪੜੇ ਪਾਉਂਗੀ। ਮਸ਼ੀਨ ਪਹਿਲਾਂ ਦੂਸਰੀ ਸਾਈਡ ਰੱਖੀ ਹੋਈ ਸੀ, ਹੁਣ ਆਪਾਂ ਇੱਧਰਲੀ ਸਾਈਡ ਰੱਖ ਲਈ ਆ। ਮਤਲਬ ਮਸ਼ੀਨ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਹਮਣੇ ਵਾਲੀ ਕੰਧ ਆ, ਉਹਦੇ ਬਿਲਕੁਲ ਇੱਧਰ ਨੂੰ ਮੂੰਹ ਕਰਕੇ ਰੱਖੀ ਹੋਈ ਸੀ, ਠੀਕ ਆ, ਜਿੱਧਰ ਮੈਂ ਜਿੱਧਰ ਤੁਸੀਂ ਬਾਲਟੀ ਦੇਖ ਰਹੇ ਹੋ ਇੱਧਰਲੀ ਸਾਈਡ, ਠੀਕ ਆ। ਤੇ ਹੁਣ ਇਹਨੂੰ ਇਸ ਤਰ੍ਹਾਂ ਕਰਕੇ ਲਗਾ ਦਿੱਤੀ ਆਪਾਂ, ਕਿਉਂਕਿ ਪਹਿਲਾਂ ਕੂਲਰ ਲੱਗਿਆ ਹੋਇਆ ਸੀ ਨਾ, ਤਾਂ ਕਰਕੇ ਇੱਧਰ ਸਾਈਡ 'ਤੇ ਆਪਣੇ ਡਰਾਇੰਗ ਰੂਮ ਆ। ਤੇ ਫਰੈਂਡਸ, ਜੇ ਤੁਸੀਂ ਚਾਹੁੰਦੇ ਮੈਂ ਆਪਣੇ ਘਰ ਦਾ ਹੋਮ ਟੂਰ ਕਰਾਵਾਂ ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟ ਕਰਿਓ ਤੇ ਮੈਂ ਤੁਹਾਨੂੰ ਆਪਣੇ ਘਰ ਦਾ ਹੋਮ ਟੂਰ ਕਰਾਉਂਗੀ। ਤੇ ਹਨਾ ਬਾਕੀ ਬਸ ਸਵੇਰ ਦੇ ਕੰਮਕਾਰ ਜਿਹੜੇ ਹੈਗੇ ਚੱਲ ਰਹੇ ਆ। ਬਸ ਹਾਲੇ ਚਾਹ ਵਗੈਰਾ ਵੀ ਨਹੀਂ ਪੀਤੀ ਹੈਗੀ, ਚਾਹ ਕਿਚਨ 'ਚ ਧਰੀ ਹੋਈ ਆ ਤੇ ਬੱਚਿਆਂ ਨੇ ਸਕੂਲ ਜਾਣਾ ਗਾ, ਬੱਚੇ ਹਜੇ ਉੱਠੇ ਨਹੀਂ ਹੈਗੇ। ਤੇ ਨੂਰ ਨੇ ਮਤਲਬ ਖੇਡਣ ਵਾਸਤੇ ਜਾਣਾ ਗਾ, ਨੂਰ ਨੂਰ ਉੱਠੂਗੀ ਬਸ ਉਹ ਛੇ ਕੁ ਵਜੇ ਚਲੀ ਜਾਊਗੀ ਫਿਰ, ਠੀਕ ਹੈ ਜੀ। ਤੇ ਨੂਰ ਦਾ ਨਾ ਇੱਕ ਕੰਮ ਹੈਗਾ ਵੀ ਜਦੋਂ ਹੁਣ ਉਹ ਜਾਂਦੀ ਆ, ਠੀਕ ਆ, ਖੇਡਣ ਵਾਸਤੇ, ਕੁਛ ਵੀ ਖਾ ਪੀ ਕੇ ਨਹੀਂ ਜਾਂਦੀ, ਜਿਹਦੇ ਕਾਰਨ ਮਤਲਬ ਨਾ ਮੈਂ ਬਹੁਤ ਜ਼ੋਰ ਲਾਉਂਦੀ ਹਾਂ ਉਹਨੂੰ ਖਾਣ ਪੀਣ ਵਾਸਤੇ ਵੀ ਤੂੰ ਖਾ ਲਿਆ ਕਰ ਕੁਛ, ਪੀ ਕੇ ਵਗ ਜਾਇਆ ਕਰ ਕੁਛ। ਨਾ ਉਹ ਚਾਹ ਪੀਵੇ ਨਾ ਦੁੱਧ ਪੀਵੇ ਜੀ। ਦੁੱਧ ਤਾਂ ਬਿਲਕੁਲ ਹੀ ਮਤਲਬ ਉਹ ਕਰਦੀ ਆ ਵੀ ਦੁੱਧ ਨਹੀਂ ਪੀਂਦੀ ਹੈਗੀ, ਤੇ ਜਿਹਦੇ ਕਾਰਨ ਜਿਹੜਾ ਹੈਗਾ ਉਹਦੇ ਨਾਲ ਉਹ ਹੋ ਗਿਆ, ਦਰਦ ਹੋਣ ਲੱਗ ਗਿਆ ਪੇਟ 'ਚ। ਤੇ ਹੁਣ ਆਪਾਂ ਸੋਚਿਆ ਵੀ ਉਹਨੂੰ ਨਾ ਕੁਛ ਰਲਾ ਕੇ ਦੇਵਾਂਗੇ ਜਿਹੜਾ ਵੀ ਇੱਕ ਕੱਪ ਦੁੱਧ ਦੇ ਨਾਲ ਉਹ ਪੀ ਲਿਆ ਕਰੇ, ਹੈ ਨਾ, ਖਾ ਲਿਆ ਕਰੇ। ਤੇ ਲਓ ਜੀ, ਮੈਂ ਆ ਗਈ ਹਾਂ ਕਿਚਨ 'ਚ। ਕਿਚਨ 'ਚ ਆਪਣੀ ਤੁਹਾਨੂੰ ਜਿਵੇਂ ਕਿ ਦੱਸਿਆ ਸੀ ਮੈਂ ਚਾਹ ਧਰੀ ਹੋਈ ਹੈ ਤੇ ਉੱਧਰ ਆਪਣੀ ਨਾ ਸਬਜ਼ੀ ਬਚੀ ਹੋਈ ਆ ਤੇ ਰਾਤ ਦੀ। ਤੇ ਹੁਣ ਮੌਸਮ ਫਰੈਂਡਸ ਚੇਂਜ ਹੋ ਗਿਆ ਤੇ ਵੀ ਸਬਜ਼ੀ ਜਿਹੜੀ ਹੈਗੀ ਰਾਤ ਦੀ ਖਰਾਬ ਨਹੀਂ ਹੁੰਦੀ ਹੈਗੀ, ਹੈ ਨਾ। ਮੈਂ ਤਾਂ ਹੁਣ ਫਰੈਂਡਸ ਉਹ 'ਚ ਰੱਖਦੀ ਨਹੀਂ ਹੈਗੀ ਫਰਿੱਜ 'ਚ, ਤਾਂ ਵੀ ਮਤਲਬ ਸਬਜ਼ੀ ਆਪਣੀ ਸਵੇਰ ਤੱਕ ਬਚ ਜਾਂਦੀ ਹੈ ਵਧੀਆ। ਤੇ ਲਓ ਜੀ, ਇੱਧਰ ਆਪਣੀ ਚਾਹ ਕੱਢ ਲਈ ਤੇ ਦੂਸਰੀ ਸਾਈਡ ਮੈਂ ਮੰਮੀ ਪਾਪਾ ਦੀ ਚਾਹ ਵਾਸ ਚਾਹ ਬਣਾ ਲਈ ਬਣਾ ਰਹੀ ਹਾਂ। ਦੁੱਧ ਪਾ ਦਿੱਤਾ, ਮਤਲਬ ਕਿ ਚਾਹ ਨਾ ਮੈਂ ਅੱਧਾ ਗਲਾਸ ਰੱਖ ਕੇ ਬਾਕੀ ਦੁੱਧ ਪਾ ਦਿੰਦੀ ਹੁੰਦੀ ਹਾਂ। ਲਓ ਜੀ, ਇਹ ਦੁੱਧ ਆਪਣਾ ਬਚ ਗਿਆ। ਤੇ ਬਾਕੀ ਇੰਨਾ ਕੁ ਦੁੱਧ ਬਚਣ ਤੋਂ ਬਾਅਦ ਨਾ ਆਪਣਾ ਮਤਲਬ ਦੁੱਧ ਹੀ ਆ ਜਾਂਦਾ ਹੁੰਦਾ ਗਾ, ਕਈ ਵਾਰੀ ਸਾਢੇ ਸੱਤ ਵਜੇ ਆ ਜਾਂਦਾ, ਕਈ ਵਾਰੀ ਨੌ ਵਜੇ ਤਾਂ ਨੌ ਵਜੇ ਤੱਕ ਤਾਂ ਆ ਹੀ ਜਾਂਦਾ ਗਾ ਆਰਾਮ ਨਾਲ। ਤੇ ਆਪਾਂ ਫਿਰ ਜਿਹੜਾ ਹੈਗਾ ਦੁੱਧ ਲੈ ਲੈਂਦੇ ਹਾਂ, ਹੈ ਨਾ। ਤੇ ਲਓ ਜੀ, ਬਸ ਮੰਮੀ ਹੁਣਾਂ ਦੀ ਚਾਹ ਬਣਾ ਕੇ ਮੰਮੀ ਹੁਣਾਂ ਨੂੰ ਚਾਹ ਦੇ ਦੂੰਗੀ ਜੀ। ਫਿਰ ਉਸ ਤੋਂ ਬਾਅਦ ਜਿਹੜੇ ਹੈਗੇ ਆ ਕੱਪੜੇ ਵਗੈਰਾ ਕੱਢਣ ਤੋਂ ਬਾਅਦ ਆਪਾਂ ਚਾਹ ਪੀ ਲਾਂਗੇ, ਕਿਉਂਕਿ ਸਰਦਾਰ ਜੀ ਆ ਜਾਣਗੇ, ਹੈ ਨਾ, ਫਿਰ ਆਪਾਂ ਇਕੱਠੇ ਬੈਠ ਕੇ ਚਾਹ ਪੀ ਲਾਂਗੇ, ਕਿਉਂਕਿ ਇਹੀ ਇੱਕ ਟਾਈਮ ਹੁੰਦਾ ਸਵੇਰ ਵੇਲੇ। ਸਰਦਾਰ ਜੀ ਫਿਰ ਉਸ ਤੋਂ ਬਾਅਦ ਚਲੇ ਜਾਂਦੇ ਡਿਊਟੀ, ਕੋਈ ਮਤਲਬ ਗੱਲਬਾਤ ਹੁੰਦੀ ਨਹੀਂ। ਅਸੀਂ ਜਦੋਂ ਚਾਹ ਪੀਂਦੇ ਹਾਂ ਉਦੋਂ ਗੱਲਬਾਤ ਹੁੰਦੀ ਆ ਕੋਈ, ਹੈ ਨਾ, ਕੋਈ ਘਰ ਦੇ ਕੋਈ ਕੰਮ ਕਾਰ, ਹੈ ਨਾ, ਜਾਂ ਕੋਈ ਜਿੰਮੇ ਜਿਵੇਂ ਹੁਣ ਪਤਾ ਹੀ ਆਪਾਂ ਨੂੰ ਜ਼ਿੰਮੇਵਾਰੀਆਂ ਨੇ, ਹੈ ਨਾ, ਬਹੁਤ ਸਾਰੇ ਕੰਮ ਹੁੰਦੇ ਨੇ ਜੀ, ਹੈ ਨਾ।
ਬਹੁਤ ਸਾਰੀਆਂ ਗੱਲਾਂ ਬਾਤਾਂ ਜੋ ਇਸ ਟਾਈਮ ਅਸੀਂ ਕਰਦੇ ਹਾਂ, ਕਿਉਂਕਿ ਸਵੇਰੇ ਸਵੇਰੇ ਕਹਿੰਦੇ ਨੇ ਕਿ ਜਦੋਂ ਵੀ ਆਪਾਂ ਪੋਜ਼ੀਟਿਵ ਸੋਚਦੇ ਹਾਂ ਤਾਂ ਚੰਗਾ ਹੀ ਹੁੰਦਾ ਗਾ। ਇਸ ਲਈ ਮੇਰੇ ਮੇਰੀ ਇਹ ਅਪਣਾਈ ਹੋਈ ਗੱਲ ਆ, ਜਦੋਂ ਵੀ ਮੈਂ ਕੁਝ ਵੀ ਸੋਚਾਂ ਜਾਂ ਮੈਂ ਕੁਝ ਵੀ, ਅਸੀਂ ਦੋਨੇ ਜਣੇ ਬੈਠ ਕੇ ਸਵੇਰੇ ਵੇਲੇ ਹੀ ਕੋਈ ਜੇ ਕੋਈ ਘਰ ਦਾ ਕੋਈ ਕੰਮ ਕਰਨਾ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਲਾ ਲਓ, ਜਿਵੇਂ ਕੋਈ ਕੰਮ ਕਰਾਉਣਾ ਗਾ ਜਾਂ ਕੰਮ ਕਰਨਾ ਗਾ ਹੈ ਨਾ, ਜਾਂ ਕੋਈ ਚੀਜ਼ ਲੈ ਕੇ ਆਉਣੀ ਹੈ ਨਾ, ਤਾਂ ਆਪਾਂ ਸਵੇਰੇ ਵੇਲੇ ਹੀ ਕੰਮ ਕਰ ਗੱਲ ਕਰਦੇ ਹਾਂ। ਅਤੇ ਆਪਾਂ ਜੇ ਚੰਗਾ ਸੋਚਾਂਗੇ ਤਾਂ ਚੰਗਾ ਹੀ ਹੋਊਗਾ ਜੀ। ਜੇ ਆਪਾਂ ਨੈਗੇਟਿਵਿਟੀ ਆਪਣੇ ਮਨ 'ਚ ਰੱਖਾਂਗੇ ਤਾਂ ਮਤਲਬ ਫਿਰ ਨੈਗੇਟਿਵਿਟੀ ਆਊਗੀ। ਅਤੇ ਚੰਗੀ ਸੋਚ ਨਾਲ ਹੈ ਨਾ ਆਪਾਂ ਅੱਗੇ ਵੱਧਦੇ ਹਾਂ ਜੀ। ਚੰਗਾ ਸੋਚਣਾ ਚਾਹੀਦਾ, ਚੰਗਾ ਕਰਨਾ ਚਾਹੀਦਾ ਜੀ। ਚਲੋ ਉਸ ਉਸ ਤਰ੍ਹਾਂ ਦੇ ਨਾਲ ਹੀ ਆਪਾਂ ਨੂੰ ਪਰਮਾਤਮਾ ਜਿਹੜਾ ਹੈਗਾ ਦੇਖਦਾ ਗਾ ਹੈ ਨਾ, ਅਤੇ ਚੰਗੇ ਕੰਮ ਹੁੰਦੇ ਨੇ, ਆਪਣੇ ਕਾਰਜ ਸਾਰੇ ਰਾਸ ਹੋ ਜਾਂਦੇ ਨੇ। ਲਓ ਜੀ, ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਬੱਚਿਆਂ ਵਾਸਤੇ ਪਰੌਂਠੇ ਬਣਨ। ਇੱਧਰ ਦੇਖੋ ਤਰਨ ਵੀ ਰੈਡੀ ਆ। ਮਤਲਬ ਇਸ ਤੋਂ ਪਹਿਲਾਂ ਮੈਂ ਕਾਫੀ ਸਾਰਾ ਕੰਮ ਕੀਤਾ ਜੋ ਕਿ ਤੁਹਾਨੂੰ ਮੈਂ ਨਹੀਂ ਦਿਖਾਇਆ, ਕਿਉਂਕਿ ਫਰੈਂਡਸ ਵੀਡੀਓ ਦੇ ਚੱਕਰ 'ਚ ਨਾ ਫਿਰ ਕਈ ਵਾਰ ਕੰਮ ਲੇਟ ਹੋ ਜਾਂਦੇ ਆ ਜਾਂ ਬੱਚੇ ਲੇਟ ਹੋ ਜਾਂਦੇ, ਇਸ ਤਰ੍ਹਾਂ ਨਾ ਵੀਡੀਓ ਬਣਾਉਣ ਵਾਲਾ ਕੋਈ ਨਹੀਂ ਹੁੰਦਾ। ਕਈ ਵਾਰ ਨੂਰ ਬਣਾ ਦਿੰਦੀ ਆ, ਬਟ ਕਈ ਵਾਰ ਨੂਰ ਵੀ ਆਖੇ ਨਹੀਂ ਲੱਗਦੀ, ਫਿਰ ਮੈਨੂੰ ਆਪ ਹੀ ਬਣਾਉਣਾ ਪੈਂਦਾ ਅਤੇ ਇਸ ਲਈ ਫਿਰ ਮੈਂ ਸਕਿੱਪ ਕਰ ਦਿੰਦੀ ਹੁੰਦੀ ਹਾਂ, ਬਣਾਉਂਦੀ ਨਹੀਂ ਹੈਗੀ। ਲਓ ਜੀ, ਮੈਂ ਬੱਚਿਆਂ ਵਾਸਤੇ ਬਣਾ ਰਹੀ ਹਾਂ ਪਰੌਂਠੇ। ਇਸ ਤੋਂ ਪਹਿਲਾਂ ਬੱਚਿਆਂ ਨੂੰ ਤਿਆਰ ਕੀਤਾ। ਨੂਰ ਨੂੰ ਮੈਂ ਨਹੀਂ ਰੈਡੀ ਕਰਦੀ, ਨੂਰ ਆਪਣੇ ਆਪ ਰੈਡੀ ਹੋ ਜਾਂਦੀ ਆ, ਠੀਕ ਆ। ਆਪਣੇ ਕੱਪੜੇ ਪ੍ਰੈਸ ਕਰ ਲੈਂਦੀ ਆ ਉਹ ਅਤੇ ਨਾਲ ਹੀ ਤਰਨ ਦੇ ਕੱਪੜੇ ਪ੍ਰੈਸ ਕਰ ਦਿੰਦੀ ਹੁੰਦੀ ਆ। ਸਿਰ ਵੀ ਨੂਰ ਹੁਣ ਜਿਹੜੀ ਹੈਗੀ ਆ ਸਾਲ ਹੋ ਗਿਆ ਆਪਣੇ ਆਪ ਵਾਹੁੰਦੀ ਆ, ਮੈਂ ਨਹੀਂ ਵਾਹਿਆ ਉਹਦਾ ਸਿਰ, ਠੀਕ ਆ। ਅਤੇ ਮਤਲਬ ਕਿ ਫਿਰ ਤਰਨ ਦਾ ਜੂੜਾ ਕਰਦੀ ਹਾਂ, ਤਰਨ ਦੇ ਕੱਪੜੇ ਪਾ ਕੇ ਉਹਨੂੰ ਤਿਆਰ ਕਰ ਦਿੰਦੀ ਹਾਂ। ਜਿਸ ਤੋਂ ਬਾਅਦ ਮੈਂ ਆ ਗਈ ਕਿਚਨ 'ਚ। ਕਿਚਨ 'ਚ ਆ ਕੇ ਜੇ ਆਪਾਂ ਉਹਨਾਂ ਬੱਚਿਆਂ ਵਾਸਤੇ ਲੰਚ ਤਿਆਰ ਕਰ ਰਹੀ ਹਾਂ, ਕਿਉਂਕਿ ਬਸ ਸਿਰਫ ਲੰਚ ਹੀ ਤਿਆਰ ਕਰੂੰਗੀ ਮੈਂ ਅਤੇ ਰੋਟੀ ਵਗੈਰਾ ਨਹੀਂ ਬਣਾਉਂਗੀ ਬਾਕੀ, ਕਿਉਂਕਿ ਹਜੇ ਕੱਪੜਿਆਂ ਦਾ ਕੰਮ ਚੱਲ ਰਿਹਾ, ਮਸ਼ੀਨ ਲੱਗੀ ਹੋਈ ਆ, ਠੀਕ ਹੈ ਜੀ। ਅਤੇ ਬਾਕੀ ਸਾਰੇ ਕੰਮ ਕਰ ਕਰਕੇ ਫਿਰ ਮੈਂ ਕੱਪੜੇ ਸੁੱਕਣੇ ਪਾਉਂਗੀ, ਕਿਉਂਕਿ ਸਰਦਾਰ ਜੀ ਨੇ ਵੀ ਜਾਣਾ ਗਾ, ਠੀਕ ਆ। ਚਾਹ ਵਗੈਰਾ ਪੀ ਲਈ ਆਪਾਂ। ਅਤੇ ਸਵੇਰੇ ਵੇਲੇ ਸਵੇਰ ਦਾ ਇੱਕ ਇਹੋ ਜਿਹਾ ਟਾਈਮ ਹੁੰਦਾ ਵੀ ਸਾਰੀਆਂ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਬਿਜ਼ੀ ਹੁੰਦੀਆਂ ਨੇ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੈ ਨਾ, ਘਰ ਦੇ ਕੰਮ ਹੈ ਨਾ ਸਾਰੇ, ਅਤੇ ਮਤਲਬ ਕਿ ਹਸਬੈਂਡ ਨੇ ਡਿਊਟੀ ਜਾਣਾ ਹੈ ਨਾ। ਅਤੇ ਮੇਰੇ ਤਾਂ ਫਰੈਂਡਸ ਦਸ ਸਾਢੇ ਦਸ ਵਜੇ ਤੱਕ ਕੰਮ ਨਿਬੜ ਜਾਂਦੇ ਨੇ ਸਾਰੇ, ਅਤੇ ਉਸ ਸਾਢੇ ਦਸ ਵਜੇ ਤੋਂ ਮੈਂ ਲੇਟ ਨਹੀਂ ਹੁੰਦੀ ਹੈਗੀ।
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਜੀ ਬਲਵਿੰਦਰ ਕੌਰ। ਮੌਸਮ ਆ ਜਿਹੜਾ ਫਰੈਂਡਸ ਬੱਦਲਵਾਈ ਵਾਲਾ ਹੋ ਗਿਆ ਤੇ ਕੱਪੜੇ ਆਪਾਂ ਨਾ ਸਵੇਰੇ ਧੋਤੇ ਸੀਗੇ, ਪਰ ਪਾਉਣ ਦਾ ਮੈਨੂੰ ਮੌਕਾ ਹੋਣ ਲੱਗਿਆ ਕਿਉਂਕਿ ਕਾਫੀ ਜ਼ਿਆਦਾ ਸਾਰੇ ਕੰਮ ਮਤਲਬ ਖਤਮ ਕਰਨ ਤੋਂ ਬਾਅਦ ਹੀ ਮੈਂ ਉੱਪਰ ਆਈ ਹਾਂ। ਤੇ ਮੈਂ ਨਾ ਸਾਹਮਣੇ ਚਾਦਰਾਂ ਪਾ ਗਈ ਸੀ, ਫਿਰ ਮੈਂ ਨਾ ਹਵਾ ਚੱਲ ਪਈ ਤੇ ਇੱਕਦਮ ਮੌਸਮ ਖਰਾਬ ਜਿਹਾ ਹੋ ਗਿਆ। ਮੈਂ ਕਿਤੇ ਕੱਪੜੇ ਪਾਏ ਮੇਰੇ ਬੇਕਾਰ ਨਾ ਜਾਣ, ਮੈਂ ਕੱਪੜੇ ਪਾ ਦਾਂ ਤੇ ਮੈਨੂੰ ਫਟਾਫਟ ਲਾਉਣੇ ਪੈਣ, ਬਾਰਿਸ਼ ਨਾ ਆ ਜੇ। ਤੇ ਮੈਂ ਨੀਚੇ ਗਈ, ਫਟਾਫਟ ਫੋਨ ਚੱਕ ਕੇ ਲੈ ਕੇ ਆਈ ਹਾਂ ਤੇ ਵਾਈਦਰ ਚੈੱਕ ਕੀਤਾ ਪਹਿਲਾਂ ਸਭ ਤੋਂ। ਤੇ ਫਰੈਂਡ ਸਭ ਤੋਂ ਪਹਿਲਾਂ ਮੈਂ ਵਾਈਦਰ ਚੈੱਕ ਕੀਤਾ ਵੀ ਮੌਸਮ ਕਿਵੇਂ ਆ। ਵੈਸੇ ਮੀਂਹ ਦੇ ਚਾਂਸ ਤਾਂ ਨਹੀਂ ਹੈਗੇ, ਬੱਦਲਵਾਈ ਹੈਗੀ ਆ ਬਾਰਾਂ ਵਜੇ ਤੱਕ, ਬਾਰਾਂ ਵਜੇ ਤੋਂ ਬਾਅਦ ਜਿਹੜੀ ਧੁੱਪ ਨਿਕਲ ਜੂਗੀ। ਤੇ ਥੱਕ ਗਈ ਫਰੈਂਡਸ ਮੈਂ ਨਾ। ਨੀਚੇ ਕੱਪੜੇ ਕੁਛ ਕੁ ਹੋਰ ਸੀਗੇ, ਮੈਂ ਮਸ਼ੀਨ ਲਾਤੀ ਸੀ, ਮਤਲਬ ਕਿ ਦੂਸਰੇ ਕਮਰੇ ਦੀ ਚਾਦਰ ਮੈਨੂੰ ਲੱਗਿਆ ਵੀ ਮੈਂ ਅੱਜ ਇਹਨੂੰ ਚੇਂਜ ਕਰ ਹੀ ਦਿੰਦੀ ਹਾਂ। ਪਹਿਲਾਂ ਮੈਂ ਸੋਚਿਆ ਸੀ ਮੈਂ ਫਿਰ ਕਰੂੰਗੀ, ਮੈਂ ਕਿਹਾ ਚਲੋ ਕਰ ਦਿੰਦੀ ਹਾਂ। ਮੈਂ ਉਹ ਵੀ ਧੋ ਦਿੱਤੇ, ਸਿਰਹਾਣੇ ਧੋ ਦਿੱਤੇ ਆ। ਤੇ ਬਾਕੀ ਸਰਦਾਰ ਜੀ ਕਹਿ ਗਏ, ਕਹਿੰਦੇ ਬੂਟ ਧੋ ਦਿਓ। ਠੀਕ ਆ ਜੀ, ਦੋਨੇ ਉਹਨਾਂ ਦੇ ਜੋੜੇ ਬੂਟ ਧੋਤੇ ਆ ਮੈਨੇ ਤੇ ਤਰਨ ਦੇ ਵੀ ਬੂਟ ਧੋਤੇ। ਤਰਨ ਦੇ ਵਾਈਟ ਬੂਟ ਨੇ ਨਾ, ਜਦੋਂ ਉਹ ਪਾ ਕੇ ਲੈ ਜਾਂਦਾ ਤਾਂ ਗੰਦੇ ਹੋ ਜਾਂਦੇ ਆ, ਤਾਂ ਉਹ ਫਿਰ ਰੋਜ਼ ਵਾਸ਼ ਕਰਨੇ ਪੈਂਦੇ ਕਿਉਂਕਿ ਪਤਾ ਨਹੀਂ ਹੁੰਦਾ ਨਾ ਕਦੋਂ ਲੋੜ ਪੈ ਜੇ। ਤੇ ਆਪਾਂ ਮੈਂ ਬੂਟ ਵੀ ਧੋ ਦਿੱਤੇ, ਕੱਪੜੇ ਹੁਣ ਮੈਂ ਧੋ ਕੇ ਨਾ ਦੇਖੋ ਇੱਥੇ ਰੱਖੇ ਪਏ ਆ ਪਿੱਛੇ। ਤੇ ਉੱਧਰ ਸਾਹਮਣੇ ਮੈਂ ਚਾਦਰਾਂ ਪਾ ਦਿੱਤੀਆਂ ਨੇ ਤੇ ਇੱਧਰ ਸਰਦਾਰ ਜੀ ਦੀ ਪੱਗ ਰੱਖੀ ਪਈ ਆ। ਪੱਗ ਵੀ ਮੈਂ ਦੇਖ ਰਹੀ ਹਾਂ, ਜੀ ਕਰਦਾ ਮੈਂ ਉੱਪਰ ਹੀ ਪਾ ਦਾਂ ਕਿਉਂਕਿ ਹਵਾ ਚੱਲ ਰਹੀ ਹੈ, ਹਵਾ ਨਿਕਲਦੀ ਨਾ ਇੱਕ ਵਾਰੀ ਬਸ ਐਵੇਂ ਆ। ਹੁਣ ਕੱਪੜੇ ਧੋਤੇ ਆ ਫਰੈਂਡਸ, ਵੀ ਖਰਾਬ ਵੀ ਨਾ ਹੋ ਜਾਣ ਹਨਾ, ਧੋਤੇ ਹੋਏ ਆ ਬਾਰਿਸ਼ 'ਚ ਕਦੇ ਲਾ ਲਓ ਕਦੇ ਪਾ ਲਓ ਨਾ, ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਤੇ ਕੱਪੜੇ ਦੋ ਦੋ ਦਿਨਾਂ ਦੇ ਹੋਏ ਪਏ ਸੀਗੇ ਤੇ ਫਿਰ ਮਸ਼ੀਨ ਅੱਜ ਮੈਂ ਸਵੇਰੇ ਲਾ ਦਿੱਤੀ ਸੀ। ਸਰਦਾਰ ਜੀ ਜਦੋਂ ਉੱਠ ਕੇ ਗਏ ਆ, ਬਸ ਮੈਂ ਉਹਦੀ ਉੱਠ ਖੜ੍ਹੀ ਸੀ ਤੇ ਨਾਲ ਹੀ ਚਾਹ ਧਰ ਦਿੱਤੀ। ਤੇ ਚਾਹ ਧਰਨ ਤੋਂ ਬਾਅਦ ਜਿਹੜਾ ਹੈਗਾ ਮੈਂ ਕੱਪੜੇ ਸੁੱਕਣੇ ਕੱਪੜੇ ਧੋਣ ਵਾਸਤੇ ਪਾ ਦਿੱਤੇ ਸੀ। ਚਲੋ ਮੈਂ ਫਟਾਫਟ ਪਾਉਣੀ ਆ ਜੀ ਕੱਪੜੇ, ਫਿਰ ਤੁਹਾਨੂੰ ਮਿਲਦੀ ਹਾਂ। ਲਓ ਜੀ, ਸਾਰੇ ਕੱਪੜੇ ਜਿਹੜੇ ਹੈਗੇ ਸੁੱਕਣੇ ਮੈਂ ਪਾ ਦਿੱਤੇ ਨੇਗੇ। ਕਾਫੀ ਜ਼ਿਆਦਾ ਕੱਪੜੇ ਹੋਏ ਪਏ ਸੀ, ਫਿਰ ਮੈਂ ਇੱਧਰ ਉੱਧਰ ਮਤਲਬ ਪਾ ਦਿੱਤੇ ਨੇ, ਠੀਕ ਆ। ਤੇ ਸਰਦਾਰ ਜੀ ਮੈਨੂੰ ਕਹਿੰਦੇ ਮੇਰੇ ਬੂਟ ਵੀ ਧੋ ਦੀ, ਫਿਰ ਬੂਟ ਵਗੈਰਾ ਧੋਣ ਲੱਗ ਗਈ ਸੀ। ਫਿਰ ਚਾਦਰਾਂ ਵਗੈਰਾ ਵੀ ਲਾਹ ਹੀ ਲਈਆਂ। ਪਹਿਲਾਂ ਮੈਨੂੰ ਸੀਗਾ ਮੈਂ ਨਹੀਂ ਧੋਂਦੀ, ਫਿਰ ਮੈਂ ਚਾਦਰਾਂ ਵਗੈਰਾ ਵੀ ਲਾਹ ਲਈਆਂ। ਮੈਂ ਕਿਹਾ ਚਲੋ ਧੋ ਹੀ ਦਿੰਦੀ ਹਾਂ ਹੁਣ ਜਦੋਂ ਦੁਬਾਰਾ ਮਸ਼ੀਨ ਚੱਲੀ ਆ ਤੇ ਚਲੋ ਆਪਣਾ ਕੰਮ ਨਿਬੜ ਗਿਆ ਹੈ ਨਾ। ਤੇ ਮੌਸਮ ਠੀਕ ਹੋ ਗਿਆ, ਇੱਧਰੋਂ ਥੋੜ੍ਹਾ ਜਿਹਾ ਧੁੱਪ ਦਾ ਚਮਕਾਰਾ ਜਿਹਾ ਆ ਰਿਹਾ ਹੈਗਾ, ਕੱਪੜੇ ਆਪਣੇ ਸੁੱਕ ਜਾਣਗੇ ਜੀ, ਹੁਣ ਟੈਨਸ਼ਨ ਜਿਹੀ ਖਤਮ ਹੋ ਗਈ ਮੇਰੀ। ਲਓ ਜੀ, ਆਹ ਦੋ ਤਿੰਨ ਕੱਪੜੇ ਰਹਿ ਗਏ, ਆਪਾਂ ਸੈੱਟ ਕਰਕੇ ਪਾ ਦਿੰਦੇ ਹਾਂ, ਛੋਟੇ ਛੋਟੇ ਜਿਹੇ ਕੱਪੜੇ ਹੈ ਨਾ। ਤੇ ਤਰਨ ਦੇ ਜਰਾਬਾਂ ਵਗੈਰਾ ਤੇ ਆਹ ਕੀ ਕਹਿੰਦੇ ਹੁੰਦੇ ਨੇ ਬਨੈਣ ਵਗੈਰਾ, ਇਹ ਮੈਂ ਭੁੱਲ ਗਈ ਸੀ, ਤੇ ਪਟਕੇ ਵਗੈਰਾ ਹੈ ਨਾ, ਇਹ ਆਪਾਂ ਸੈੱਟ ਕਰਕੇ ਪਾ ਦਿੰਦੇ ਹਾਂ। ਚਲੋ ਜੀ, ਚੱਲਦੇ ਹਾਂ ਨੀਚੇ। ਲਓ ਜੀ, ਨੀਚੇ ਆਉਣ ਤੋਂ ਬਾਅਦ ਮੈਂ ਚਲੀ ਗਈ ਸੀ ਨਹਾਉਣ ਵਾਸਤੇ ਕਿਉਂਕਿ ਆਪਣੇ ਸਾਰੇ ਕੰਮ ਜਿਹੜੇ ਹੈਗੇ ਖਤਮ ਹੋ ਚੁੱਕੇ ਨੇ, ਫਿਨਿਸ਼ ਹੋ ਗਏ। ਮੈਂ ਚਲੀ ਗਈ ਸੀ ਨਹਾਉਣ ਵਾਸਤੇ ਤੇ ਆਪਾਂ ਬਲੈਕ ਸੂਟ ਪਾ ਲਿਆ। ਤੇ ਮੈਂ ਤੁਹਾਨੂੰ ਦਿਖਾਇਆ ਨਹੀਂ ਸੀ, ਆਪਣਾ ਲੈਸ ਵਾਲਾ ਸੂਟ ਰੈਡੀ ਕੀਤਾ ਸੀਗਾ ਮੈਨੇ ਤੇ ਮੈਂ ਪਾ ਕੇ ਗਈ ਸੀਗੀ ਲਹਿਰੇ, ਕਿਉਂਕਿ ਨਾ ਗਰਮੀ ਸੀਗੀ ਫਰੈਂਡਸ, ਮੈਨੂੰ ਐ ਸੀ ਵੀ ਹਲਕਾ ਜਿਹਾ ਸੂਟ ਪਾਵਾਂ ਮੈਂ। ਤੇ ਥੋੜ੍ਹਾ ਜਿਹਾ ਨਾ ਫਰੈਂਡਸ ਮੈਨੂੰ ਲੱਗਦਾ ਵੀ ਲੱਫ ਗਿਆ ਹੈ ਨਾ ਕੱਪੜਾ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਕਈ ਕੱਪੜੇ ਤਾਂ ਹੁੰਦੇ ਆ, ਕਈ ਕੋਟਨ ਸਲਿੰਕ ਹੋ ਜਾਂਦੀ ਹੈ, ਕਈ ਕਈ ਜਿਹੜੀ ਕੋਟਨ ਹੁੰਦੀ ਆ ਉਹ ਖੁੱਲ੍ਹ ਜਾਂਦੀ ਹੈ। ਥੋੜ੍ਹਾ ਜਿਹਾ ਖੁੱਲ੍ਹ ਗਿਆ, ਮੈਂ ਸਿਲਾਈ ਮਾਰੂੰਗੀ।
ਬਟ ਜੇ ਮੈਂ ਮਤਲਬ ਠੀਕ ਲੱਗੂਗਾ, ਜੇ ਮੈਨੂੰ ਠੀਕ ਲੱਗਾ ਤਾਂ ਮੈਂ ਨਹੀਂ ਮਾਰੂੰਗੀ, ਜੇ ਮੈਨੂੰ ਲੱਗਿਆ ਕਿ ਜ਼ਿਆਦਾ ਹੀ ਖੁੱਲ੍ਹ ਗਿਆ ਫਿਰ ਆਪਾਂ ਸਿਲਾਈ ਮਾਰ ਲਾਂਗੇ। ਫਿਰ ਜੀ ਆਪਾਂ ਹੁੰਦੇ ਰੈਡੀ। ਬੈਠ ਕੇ ਕਰਦੇ ਹਾਂ ਜੀ ਗੱਲਬਾਤ। ਹਾਂਜੀ, ਆਪਣੇ ਸਾਰੇ ਕੰਮ ਕਾਰ ਖਤਮ ਹੋ ਚੁੱਕੇ ਨੇ, ਠੀਕ ਹੈ ਜੀ। ਅਤੇ ਨਹਾ ਕੇ ਮੈਂ ਰੈਡੀ ਹੋ ਗਈ ਹਾਂ, ਬਟ ਏਅਰਿੰਗਸ ਨਹੀਂ ਪਾਏ, ਚਲੋ ਕੋਈ ਦੇਖ ਕੇ ਪਾਉਣੀ ਆ। ਅਤੇ ਮਤਲਬ ਕਿ ਇੱਧਰ ਦੇਖੋ, ਮੈਂ ਮਸ਼ੀਨ ਵੀ ਡਾਹ ਲਈ ਹੈ ਫਰੈਂਡਸ, ਕਿਉਂਕਿ ਨਹੀਂ ਹੁਣ ਹਜੇ ਮੈਂ ਕੰਮ ਖਤਮ ਕਰਕੇ ਸਾਰੇ ਕੱਪੜੇ ਉੱਪਰ ਧੋ ਕੇ ਸੁੱਕਣੇ ਜਿਹੜੇ ਹੈਗੇ ਪਾ ਦਿੱਤੇ ਨੇ, ਠੀਕ ਆ। ਝਾੜੂ ਪੋਚਾ ਹੋ ਗਿਆ, ਕਿਚਨ ਦੀ ਕਲੀਨਿੰਗ ਹੋ ਗਈ, ਦਾਲ ਵੀ ਮੈंने ਬਣਾ ਦਿੱਤੀ ਹੈ। ਦਾਲ ਅੱਜ ਮੈਂ ਬਣਾਈ ਆ ਮੂੰਗੀ ਛੋਲਿਆਂ ਦੀ, ਕਿਉਂਕਿ ਫਰੈਂਡਸ ਜਦੋਂ ਮੈਂ ਨਾ ਮਤਲਬ ਦੁਬਾਰੇ ਕੱਪੜੇ ਧੋਣ ਲੱਗੀ ਨਾ, ਬੈੱਡ ਸ਼ੀਟ ਧੋਣੀ ਸੀ ਅਤੇ ਸਰਦਾਰ ਜੀ ਦੇ ਬੂਟ ਵਗੈਰਾ ਧੋਣੇ ਸੀਗੇ, ਉਦੋਂ ਮੈਂ ਜਿਹੜੇ ਹੈਗੇ ਦਾਲ ਧਰਤੀ ਸੀ। ਮੈਂ ਕਿਹਾ ਚਲੋ ਇੱਧਰ ਕੰਮ ਮੈਂ ਇਹ ਕਰੂੰਗੀ, ਦੂਸਰੀ ਸਾਈਡ ਜਿਹੜਾ ਹੈਗਾ ਮੇਰੇ ਮਤਲਬ ਬਣ ਜੂਗੀ ਦਾਲ, ਠੀਕ ਆ ਜੀ। ਦਾਲ ਵੀ ਆਪਣੀ ਬਣ ਗਈ ਅਤੇ ਹੁਣ ਮੈਂ ਕਰੂੰਗੀ ਜੀ ਪੰਜ ਦਸ ਕੁ ਮਿੰਟ ਦੀ ਰੈਸਟ, ਠੀਕ ਆ ਜੀ। ਦਸ ਕੁ ਮਿੰਟ ਦੀ ਰੈਸਟ ਕਰੂੰਗੀ, ਉਸ ਤੋਂ ਬਾਅਦ ਫਿਰ ਮੈਂ ਮਸ਼ੀਨ 'ਤੇ ਬੈਠਦੀ, ਕਿਉਂਕਿ ਮਸ਼ੀਨ ਮੈਂ ਡਾਹ ਦਿੱਤੀ ਆਲਰੇਡੀ। ਦੋ ਸੂਟ ਆਪਣੇ ਕੋਲ ਆਏ ਪਏ ਨੇ ਜਿਹੜੇ ਕਾਫੀ ਦਿਨਾਂ ਦੇ ਆਏ ਹੋਏ ਨੇ, ਕਟਿੰਗ ਹੋ ਚੁੱਕੇ ਨੇ, ਬਸ ਸਟਿਚ ਕਰਨੇ ਆਪਾਂ। ਜਦੋਂ ਸਟਿਚ ਹੋ ਗਏ ਨਾ ਫਿਰ ਤੁਹਾਨੂੰ ਦਿਖਾਉਂਗੀ। ਵੈਸੇ ਹੌਲੀ ਹੌਲੀ ਕਰਕੇ ਸਟਿਚ ਕਰੂੰਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੇ ਮੈਂ ਜ਼ਿਆਦਾਤਰ ਮਸ਼ੀਨ ਦੇ ਉੱਤੇ ਬੈਠਦੀ ਹਾਂ ਤਾਂ ਮਾਈਗ੍ਰੇਨ ਦਰਦ ਹੋਣ ਲੱਗ ਜਾਂਦਾ। ਬਟ ਹੁਣ ਦੋ ਮਹੀਨੇ ਹੋ ਗਏ ਨੇ ਮੇਰਾ ਦਰਦ ਨਹੀਂ ਹੋਇਆ, ਸੋਰੀ ਦੋ ਮਹੀਨੇ ਨਹੀਂ, ਡੇਢ ਕੁ ਮਹੀਨਾ ਹੋ ਗਿਆ ਮੇਰੇ ਦਰਦ ਨਹੀਂ ਹੋਇਆ। ਡੇਢ ਮਹੀਨੇ ਦੇ ਵਿੱਚ ਤੁਸੀਂ ਐਂ ਸਮਝ ਲਓ ਵੀ ਇੱਕ ਵਾਰ ਮੇਰੇ ਪੇਨ ਹੋਇਆ ਸੀ। ਮੈਂ ਤੁਹਾਨੂੰ ਦੋ ਤਿੰਨ ਦਿਨ ਹੋ ਗਏ ਬਲੌਗ ਪਾਈ ਨੂੰ, ਉਦੋਂ ਮੈਂ ਦੱਸਿਆ ਸੀ ਤੁਹਾਨੂੰ ਬਲੌਗ ਦੇ ਵਿੱਚ ਵੀ ਮੇਰੇ ਦਰਦ ਕਾਫੀ ਜ਼ਿਆਦਾ ਹੋ ਗਿਆ ਸੀ। ਜਿਸ ਦਿਨ ਅਸੀਂ ਲਹਿਰੇ ਗਏ ਹਾਂ ਉਸ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਕਾਫੀ ਜ਼ਿਆਦਾ ਦਰਦ ਹੋਇਆ ਸੀ। ਫਿਰ ਇੰਜੈਕਸ਼ਨ ਲੈ ਕੇ ਲਾ ਕੇ ਲੈ ਲਵਾ ਕੇ ਲੈ ਕੇ ਆਏ ਸੀ ਸਰਦਾਰ ਜੀ। ਅਤੇ ਹੈ ਨਾ, ਸੋ ਮੇਰੇ ਬਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਨੇ ਫਰੈਂਡਸ, ਜ਼ਰੂਰ ਦੱਸਿਆ ਕਰੋ। ਇੱਕ ਵੀਡੀਓ 'ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਫਰੈਂਡਸ, ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ ਅਤੇ ਜਿਹੜੇ ਮੇਰੇ ਵਿਊਵਰਸ ਕਮੈਂਟ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕਮੈਂਟਾਂ ਦਾ ਜਵਾਬ ਜ਼ਰੂਰ ਦਿੰਦੀ ਹੁੰਦੀ ਹਾਂ। ਅਤੇ ਬਾਕੀ ਆਪਣੇ ਸਬਸਕ੍ਰਾਈਬਰ ਨੇ ਜਿਹੜੇ ਸਬਸਕ੍ਰਾਈਬ ਨੇ ਫਰੈਂਡਸ, ਉਹ ਆਪਣੇ ਪੂਰੇ ਹੋਣ ਵਾਲੇ ਆ। ਪਲੀਜ਼ ਜਿੰਨੇ ਕੁ ਰਹਿੰਦੇ ਆ ਪਲੀਜ਼ ਪੂਰੇ ਕਰੋ ਹੈ ਨਾ, ਤਾਂ ਕਿ ਆਪਣਾ ਜਿਹੜਾ ਹੈ ਵਾਚ ਟਾਈਮ ਵੀ ਪੂਰਾ ਹੋ ਸਕੇ। ਵਾਚ ਟਾਈਮ ਵੀ ਆਪਣਾ ਥੋੜ੍ਹਾ ਹੀ ਰਹਿ ਗਿਆ, ਉਹ ਵੀ ਪੂਰਾ ਹੋ ਜਾਏ ਤਾਂ ਕਿ ਆਪਣਾ ਚੈਨਲ ਜਿਹੜਾ ਹੈਗਾ ਮੋਨਟਾਈਜ਼ ਹੋ ਜਾਏ ਫਰੈਂਡਸ। ਸੋ ਕੋਸ਼ਿਸ਼ ਕੀਤੀ ਅੱਜ ਦਾ ਬਲੌਗ ਦੇ ਵਿੱਚ ਮੈਂ ਤੁਹਾਨੂੰ ਮਾਰਨਿੰਗ ਰੂਟੀਨ ਦੀ, ਪਰ ਹਰ ਇੱਕ ਕੰਮ ਜਿਹੜਾ ਹੈਗਾ ਆਪਾਂ ਹੈ ਨਾ ਵੀ ਦਿਖਾਉਣ ਵਾਸਤੇ ਵੀ ਆਪਣੇ ਕੋਲ ਟਾਈਮ ਹੋਣਾ ਚਾਹੀਦਾ ਹੈ ਨਾ, ਵੀ ਮਤਲਬ ਕੋਈ ਵੀਡੀਓ ਬਣਾਉਣਾ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਐਵੇਂ ਜਿਹੜਾ ਟਾਈਮ ਹੁੰਦਾ ਗਾ ਹੈ ਨਾ, ਕਾਫੀ ਟਾਈਮ ਫਿਰ ਲੰਘ ਜਾਂਦਾ ਗਾ ਜਦੋਂ ਕੈਮਰਾ ਵਗੈਰਾ ਸੈੱਟ ਕਰਨ 'ਤੇ ਹੈ ਨਾ। ਜਦੋਂ ਕੋਈ ਹੋਰ ਹੁੰਦਾ ਨਾ ਵੀਡੀਓ ਬਣਾਉਣ ਲਈ ਤਾਂ ਕਾਫੀ ਜ਼ਿਆਦਾ ਹੈਲਪ ਮਿਲ ਜਾਂਦੀ ਆ। ਚਲੋ ਕੋਈ ਗੱਲ ਨਹੀਂ ਜੀ, ਅੱਗੇ ਅੱਗੇ ਆਪਾਂ ਹੋਰ ਕੋਸ਼ਿਸ਼ ਕਰਾਂਗੇ। ਚਲੋ ਜੀ, ਫਿਰ ਆਪਾਂ ਮਿਲਦੇ ਕਿਸੇ ਸੋਹਣੇ ਜਿਹੇ ਅਤੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thank for watching my video ਜੀ। Bye bye.